ਦਾਸਤਾਨ ਸ਼ਹਾਦਤ ਦਾ ਜ਼ਿਕਰ ਕਰਦਿਆਂ ਹੋਇਆਂ, ਸ਼ਹਾਦਤ ਦੇ ਸਫ਼ਰ ਉੱਤੇ ਤੁਰਦਿਆਂ ਹੋਇਆਂ ਅਗਲੇ ਪੜਾਅ ਕੁੰਮਾ ਮਾਸ਼ਕੀ ਵਿਖੇ ਪਹੁੰਚੇ ਹੋਏ ਹਾਂ। ਹੁਣ ਉਹ ਛੰਨ ਦਿਖਾਵਾਂਗੇ, ਉਹ ਸਥਾਨ ਦਿਖਾਵਾਂਗੇ ਜਿੱਥੇ ਉਸ ਸਮੇਂ ਛੰਨ ਸੀ, ਉਹ ਝੌਂਪੜੀ ਸੀ ਜਿੱਥੇ ਕਿ ਖੁਦ ਕੁੰਮਾ ਮਾਸ਼ਕੀ ਰਿਹਾ ਕਰਦੇ ਸਨ। ਬੇੜੀ ਚਲਾਉਣ ਦਾ ਕੰਮ ਕਰਦੇ ਸੀ, ਬੇੜੀ ਦੇ ਮਲਾਹ ਸੀ, ਸਤਲੁਜ 'ਚ ਬੇੜੀ ਚੱਲਦੀ ਸੀ ਤੇ ਉੱਥੇ ਆ ਕੇ ਉਹ ਰਾਤ ਗੁਜ਼ਾਰਦੇ ਸਨ। ਸਰਸਾ ਦੇ ਨਦੀ ਦੇ ਕਿਨਾਰੇ ਚੱਲਦਿਆਂ ਚੱਲਦਿਆਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇਸੇ ਛੰਨ ਦੇ ਵਿੱਚ ਪਹੁੰਚੇ ਸੀ। ਅੰਦਰ ਉਹ ਜਗ੍ਹਾ ਮੌਜੂਦ ਆ ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਣ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਪਹਿਲਾਂ ਉਹ ਛੰਨ ਮੌਜੂਦ ਸੀਗੀ। ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਉਹ ਦਰਸ਼ਨ ਕਰਾਉਂਦੇ ਹਾਂ ਉਸੇ ਸਥਾਨ ਦੇ। ਇਹ ਬਿਲਕੁਲ ਇਹ ਰਸਤਾ ਉਸ ਸਮੇਂ ਜੇ ਕਹੀਏ ਕਿ ਪੂਰਾ ਇੱਕ ਜੰਗਲ ਦਾ ਰਸਤਾ ਸੀ, ਇੱਕ ਜੰਗਲ ਸੀ ਪੂਰਾ ਇੱਥੇ ਤੇ ਕੰਢਾ ਸੀਗਾ ਸਤਲੁਜ ਦਾ। ਸਤਲੁਜ ਬਿਲਕੁਲ ਨਾਲ ਵਗਦਾ, ਉਸ ਸਥਾਨ ਤੇ ਵੀ ਜਾਵਾਂਗੇ। ਕੰਢਾ ਸੀ ਸਤਲੁਜ ਦਾ ਤੇ ਬਿਲਕੁਲ ਇੱਥੋਂ ਥੋੜੀ ਦੂਰ ਹੈ, ਕਰੀਬਨ 1.5 ਕਿਲੋਮੀਟਰ ਦੂਰੀ ਦੇ ਉੱਤੇ ਸਿਰਸਾ ਨਦੀ ਹੈ ਜਿਹੜੀ, ਉਹ ਵੀ ਵਗਦੀ ਸੀ। ਇਸ ਥਾਂ ਜਿੱਥੇ ਅੰਦਰ ਪ੍ਰਕਾਸ਼ ਹੋਇਆ ਹੋਇਆ, ਇਸ ਥਾਂ ਤੇ ਜਿਹੜਾ ਉਸ ਸਮੇਂ ਉਹ ਛੰਨ ਮੌਜੂਦ ਸੀ। ਇਤਿਹਾਸ ਵੀ ਇੱਥੇ ਜਿਹੜਾ ਲਿਖਿਆ ਹੋਇਆ, ਯਾਦਗਾਰ ਇਤਿਹਾਸ ਆ, ਤਾਂ ਕਿ ਲੋਕ ਇੱਥੇ ਪੜ੍ਹ ਸਕਣ, ਕਿਉਂਕਿ ਇਹ ਜਿਹੜੀ ਸੱਤ ਪੋਹ ਦੀ ਜਿਹੜੀ ਇਹ ਰਾਤ ਸੀਗੀ ਜਦ ਇੱਥੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਮਾਤਾ ਗੁਜਰੀ ਜੀ ਨਾਲ ਇੱਥੇ ਪਹੁੰਚਦੇ ਨੇ, ਇੱਥੇ ਹੀ ਇਸੇ ਥਾਂ ਦੇ ਉੱਤੇ ਉਹਨਾਂ ਨੂੰ ਬਾਬਾ ਕੁੰਮਾ ਮਾਸ਼ਕੀ ਮਿਲਦਾ, ਜਿਹੜਾ ਆਪਣੀ ਝੌਂਪੜੀ ਦੇ ਵਿੱਚ, ਆਪਣੀ ਛੰਨ ਦੇ ਵਿੱਚ ਉਹਨਾਂ ਨੂੰ ਇੱਕ ਰਾਤ ਰੱਖਦਾ ਏ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਸ ਸਥਾਨ ਦੇ ਵੀ। ਅੰਦਰ ਤੁਸੀਂ ਜੇਕਰ ਦੇਖੋ ਤਾਂ ਪ੍ਰਕਾਸ਼ ਹੋਇਆ ਹੈ, ਮਹਾਰਾਜ ਦਾ ਪ੍ਰਕਾਸ਼ ਹੈ ਅੰਦਰ, ਜਿੱਥੇ ਜਿਹੜੀ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਸੀ। ਪਿੰਡ ਚੱਕ ਢੇਰਾ ਦਾ ਏਰੀਆ ਆ, ਇਸ ਥਾਂ ਦੇ ਉੱਤੇ ਛੰਨ ਹੁੰਦੀ ਸੀ ਜਿੱਥੇ ਆ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੇ ਇੱਕ ਰਾਤ ਦਾ ਸਮਾਂ ਜਿਹੜਾ ਬਤੀਤ ਕੀਤਾ, ਇੱਕ ਰਾਤ ਜਿਹੜੀ ਇੱਥੇ ਕੱਟੀ। ਇਸ ਤੋਂ ਇਲਾਵਾ ਕੁਝ ਸਮਾਨ ਜਿਹੜਾ ਸਰਸਾ ਨਦੀ ਚੋਂ ਜਿਹੜਾ ਨਿਕਲਿਆ ਸੀ ਉਹ ਵੀ ਇੱਥੇ ਹੀ ਮੌਜੂਦ ਹੈ, ਉਹਦੇ ਵੀ ਆਪਾਂ ਦਰਸ਼ਨ ਕਰਾਂਗੇ। ਤੇ ਇੱਥੇ ਇੱਕ ਕਿਰਪਾਨ ਹੈ ਜਿਹੜੀ ਕਿ ਸਰਸਾ ਨਦੀ ਚੋਂ ਉਸ ਸਮੇਂ ਕਿਤੇ ਜੰਗ ਦੇ ਟਾਈਮ ਜਿਹੜੀ ਉਹ ਡਿੱਗੀ ਹੋਣੀ, ਉਹ ਕਿਰਪਾਨ ਹਜੇ ਵੀ ਇੱਥੇ ਮੌਜੂਦ ਹੈ। ਪਿੰਡ ਵਾਸੀਆਂ ਨੂੰ ਜਦ ਮਿਲੀ ਹੈ ਤਾਂ ਗੁਰਦੁਆਰਾ ਸਾਹਿਬ ਨੂੰ ਭੇਂਟ ਕੀਤੀ ਗਈ ਹੈ। ਉੱਥੇ ਹੀ ਇਸ ਦੇ ਨਾਲ ਨਾਲ ਇੱਕ ਸਰਬਲੋਹ ਦਾ ਬਾਟਾ ਵੀ ਹੈ ਜਿਹੜਾ ਕਿ ਉਸੇ ਸਰਸਾ ਨਦੀ ਦੇ ਵਿੱਚੋਂ ਜਿਹੜਾ ਨਿਕਲਿਆ ਹੈ, ਇੱਥੇ ਰੱਖਿਆ ਗਿਆ ਹੈ ਤਾਂ ਕਿ ਸੰਗਤਾਂ ਆ ਕੇ ਦਰਸ਼ਨ ਕਰ ਸਕਣ, ਇੱਥੇ ਇਸ ਨੂੰ ਦੇਖ ਸਕਣ। ਤੁਸੀਂ ਆਪ ਖੁਦ ਦੇਖ ਸਕਦੇ ਹੋ ਕਿ ਸਰਬਲੋਹ ਦਾ ਉਹ ਬਾਟਾ ਤੇ ਉਹ ਕਿਰਪਾਨ ਜਿਹੜੀ ਕਿ ਹੁਣ ਪੂਰੀ ਤਰ੍ਹਾਂ ਗਲ ਚੁੱਕੀ ਸੀ, ਜੰਗ ਦਾ ਉਹ ਮਾਹੌਲ, ਜੰਗ ਦਾ ਉਹ ਜ਼ਿਕਰ ਇਹ ਖੁਦ ਬਿਆਨ ਕਰਦੀਆਂ ਨੇ, ਉਸ ਸਮੇਂ ਨੂੰ ਬਿਆਨ ਕਰਦੀਆਂ ਜਿੱਥੇ ਕਿ ਅੱਜ ਜਿਹੜਾ ਇੱਥੇ ਇਸੇ ਪਿੰਡ ਦੇ ਵਿੱਚ ਨਿਸ਼ਾਨੀ ਵਜੋਂ ਰੱਖੀ ਗਈ ਹੈ। ਵੱਖ-ਵੱਖ ਪਿੰਡ ਵਾਸੀਆਂ ਨੂੰ ਜਿਹੜੀ ਹੈ ਇਹ ਕਿਰਪਾਨ ਤੇ ਬਾਟਾ ਸਮੇਂ-ਸਮੇਂ ਸਿਰ ਮਿਲਦਾ ਰਿਹਾ। ਜੇਕਰ ਕਿਰਪਾਨ ਦੀ ਗੱਲ ਕੀਤੀ ਜਾਵੇ ਤਾਂ 2021 ਦੇ ਵਿੱਚ ਉਹਨਾਂ ਨੂੰ ਇਹ ਪ੍ਰਾਪਤ ਹੋਈ, ਜਿਹੜੀ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ, ਤੇ ਬਾਟਾ 2005 ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਨੂੰ ਇਹ ਭੇਂਟ ਕੀਤਾ ਗਿਆ ਸੀ, ਜਿਹੜਾ ਕਿ ਨਦੀ ਦੇ ਕੰਢਿਓਂ ਸਰਸਾ ਚੋਂ ਜਿਹੜਾ ਨਿਕਲਿਆ ਸੀਗਾ। ਸੋ ਇਹ ਸਥਾਨ ਸੀਗਾ ਜਿੱਥੇ ਕਿ ਇੱਕ ਰਾਤ ਜਿਹੜੀ ਬਤੀਤ ਕੀਤੀ ਜਾਂਦੀ ਹੈ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਵੱਲੋਂ ਕੁੰਮਾ ਮਾਸ਼ਕੀ ਦੀ ਉਹ ਛੰਨ ਦੇ ਵਿੱਚ, ਉਹ ਝੌਂਪੜੀ ਦੇ ਵਿੱਚ, ਜਿੱਥੇ ਕਿ ਉਹਨਾਂ ਨੂੰ ਜਾਂ ਜੰਗਲ ਦੇ ਵਿੱਚ ਦੂਰ ਇੱਕ ਦੀਵਾ ਬਲਦਾ ਦੇਖਿਆ, ਉਸ ਝੌਂਪੜੀ ਦੇ ਵਿੱਚ ਉੱਥੇ ਆਏ ਤੇ ਪਹੁੰਚੇ। ਇਸੇ ਜਗ੍ਹਾ ਤੋਂ, ਇਸੇ ਸਥਾਨ ਤੋਂ 8 ਪੋਹ ਦੀ ਸਵੇਰ ਜਿਹੜਾ ਗੰਗੂ ਹੈ ਉਹ ਪਹੁੰਚਦਾ ਲੱਭਦਾ ਹੋਇਆ ਤੇ ਇੱਥੋਂ ਹੀ ਜਦ ਦਰਸ਼ਨ ਕਰਦਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦਾ ਤੇ ਖੁਦ ਬਾਬਾ ਕੁੰਮਾ ਮਾਸ਼ਕੀ ਉਹਨਾਂ ਨੂੰ ਆਪਣੀ ਬੇੜੀ ਦੇ ਵਿੱਚ ਦੂਜੇ ਕੰਢੇ ਲਾਉਂਦੇ ਨੇ। ਆਪਾਂ ਦਰਸ਼ਨ ਕਰਦੇ ਹਾਂ ਉਸ ਜਗ੍ਹਾ ਤੇ ਜਾ ਕੇ ਵੀ, ਉਸ ਸਤਲੁਜ ਦੇ ਵੀ, ਜਿੱਥੇ ਕਿ ਪਹਿਲਾਂ ਬੇੜੀਆਂ ਚੱਲਦੀਆਂ ਸੀ। ਅੱਜ ਵੀ ਉਹੀ ਜਿਹੜਾ ਸਥਾਨ ਉੱਥੇ ਮੌਜੂਦ ਹੈ, ਉੱਥੇ ਵੀ ਚੱਲਦੇ ਹਾਂ। ਠਾਠਾ ਮਾਰਦਾ ਇਹ ਸਤਲੁਜ ਉਸ ਸਮੇਂ ਦੀ ਗਵਾਹੀ ਦਿੰਦਾ ਹੈ ਜਦੋਂ ਕੁੰਮਾ ਮਾਸ਼ਕੀ ਜੀ ਆਪਣੀ ਬੇੜੀ ਇਸੇ ਸਤਲੁਜ ਦੇ ਵਿੱਚ ਚਲਾਇਆ ਕਰਦੇ ਸਨ। ਸਤਲੁਜ ਤੋਂ ਥੋੜੀ ਦੂਰ ਇਹ ਕੁੰਮਾ ਮਾਸ਼ਕੀ ਦੀ ਛੰਨ ਸੀ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ 7 ਪੋਹ ਦੀ ਰਾਤ ਰੁਕਦੇ ਨੇ। 8 ਪੋਹ ਨੂੰ ਸਵੇਰੇ ਗੰਗੂ ਬ੍ਰਾਹਮਣ ਲੱਭਦਾ ਹੋਇਆ ਇਸੇ ਸਥਾਨ ਤੇ ਪੁੱਜਦਾ ਏ। ਕੁੰਮਾ ਮਾਸ਼ਕੀ ਜੀ ਨਾਲ ਗੱਲ ਕਰਨ ਤੋਂ ਬਾਅਦ ਕੁੰਮਾ ਮਾਸ਼ਕੀ ਜੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਕੋਲ ਗੰਗੂ ਬ੍ਰਾਹਮਣ ਨੂੰ ਲੈ ਜਾਂਦੇ ਨੇ। ਫਿਰ ਕੁੰਮਾ ਮਾਸ਼ਕੀ ਆਪਣੀ ਬੇੜੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਅਤੇ ਗੰਗੂ ਬ੍ਰਾਹਮਣ ਨੂੰ ਸਰਸਾ ਪਾਰ ਲਾਉਂਦੇ ਨੇ, ਕਿਉਂਕਿ ਉਹ ਪਹਿਲਾਂ ਸਰਸਾ ਪਾਰ ਨਹੀਂ ਕਰ ਪਾਏ ਸੀ। ਸਰਸਾ ਪਾਰ ਲਾ ਕੇ ਉਹਨਾਂ ਨੇ ਦੂਸਰੇ ਬੰਨੇ ਉਹਨਾਂ ਨੂੰ ਪਹੁੰਚਾਤਾ ਸੀ। ਹੁਣ ਅਸੀਂ ਉਹ ਦੂਸਰੇ ਕੰਢੇ ਜਾਵਾਂਗੇ, ਦੂਸਰੇ ਬੰਨੇ ਜਾਵਾਂਗੇ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਅਤੇ ਗੰਗੂ ਬ੍ਰਾਹਮਣ ਨੂੰ ਕੁੰਮਾ ਮਾਸ਼ਕੀ ਜੀ ਨੇ ਉਤਾਰਿਆ ਸੀ। ਇਸ ਸਮੇਂ ਅਸੀਂ ਗੁਰਦੁਆਰਾ ਪਿਲਕਣ ਸਾਹਿਬ ਵਿਖੇ ਮੌਜੂਦ ਹਾਂ। ਪਿਲਕਣ ਸਾਹਿਬ ਉਹ ਥਾਂ ਜਿੱਥੇ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨਦੀ ਪਾਰ ਕਰਕੇ ਪਹੁੰਚੇ। ਕੁੰਮਾ ਮਾਸ਼ਕੀ ਉਹਨਾਂ ਨੂੰ ਆਪਣੀ ਬੇੜੀ ਦੇ ਵਿੱਚ ਇਸੇ ਥਾਂ ਤੇ ਲੈ ਕੇ ਆਇਆ ਸੀ। ਗੰਗੂ ਬ੍ਰਾਹਮਣ ਵੀ ਉਹਨਾਂ ਦੇ ਨਾਲ ਮੌਜੂਦ ਸੀ ਜਦ ਬੇੜੀ ਨੂੰ ਇਸੇ ਦਰਖਤ ਦੇ ਨਾਲ ਬੰਨਿਆ ਗਿਆ ਸੀ। ਇੱਥੇ ਹੀ ਆ ਕੇ ਜਦ ਨਦੀ ਪਾਰ ਕਰਕੇ ਬੇੜੀ ਨੂੰ ਲਿਆਂਦਾ ਗਿਆ, ਇਸੇ ਦਰਖਤ ਨਾਲ ਬੇੜੀ ਨੂੰ ਬੰਨਿਆ ਗਿਆ ਤੇ ਫਿਰ ਇਸੇ ਥਾਂ ਉੱਤੇ ਕੁਝ ਸਮਾਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਰੁਕੇ। ਗੰਗੂ ਬ੍ਰਾਹਮਣ ਵੀ ਇੱਥੇ ਹੀ ਉਹਨਾਂ ਦੇ ਨਾਲ ਰੁਕਿਆ ਤੇ ਫਿਰ ਇਸੇ ਦਰਖਤ ਦੇ ਥੱਲੇ ਬੈਠਣ ਤੋਂ ਬਾਅਦ, ਕੁਝ ਸਮਾਂ ਬਤੀਤ ਕਰਨ ਤੋਂ ਬਾਅਦ ਉਹ ਅਗਲੇ ਪੜਾਅ ਵੱਲ ਵਧ ਗਏ। ਪਿਲਕਣ ਦਾ ਇਹ ਦਰਖਤ ਹੈ, ਇਸ ਕਰਕੇ ਇਸ ਥਾਂ ਦਾ ਨਾਂ ਪਿਲਕਣ ਸਾਹਿਬ ਪਿਆ। ਗੁਰਦੁਆਰਾ ਪਿਲਕਣ ਸਾਹਿਬ ਇੱਥੇ ਮੌਜੂਦ ਆ। ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਉਸਾਰਿਆ ਗਿਆ ਹੈ, ਪਰ ਇਸ ਦਰਖਤ ਨੂੰ ਅੱਜ ਵੀ ਲੋਕ ਆ ਕੇ ਨਮਸਕਾਰ ਕਰਦੇ ਨੇ, ਕਿਉਂਕਿ ਇੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਚਰਨ ਪਏ ਸਨ।
ਇਸੇ ਥਾਂ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਸੁਸ਼ੋਭਿਤ ਨੇ, ਸੰਗਤਾਂ ਦਰਸ਼ਨ ਕਰਦੀਆਂ ਨੇ, ਆਉਂਦੀਆਂ ਨੇ ਤੇ ਇੱਥੋਂ ਹੀ ਫਿਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਆਪਣਾ ਅਗਲਾ ਪੜਾਅ ਪਾਰ ਕਰਦੇ ਨੇ, ਅਗਲੇ ਪੜਾਅ ਵੱਲ ਵਧਦੇ ਨੇ। ਅਗਲਾ ਪੜਾਅ ਉਹਨਾਂ ਦਾ ਸੀ ਐਮਏ ਸਾਹਿਬ। ਅੱਜ ਅਸੀਂ ਇਸ ਥਾਂ ਦੇ ਦਰਸ਼ਨ ਕਰ ਰਹੇ ਹਾਂ ਕਿਉਂਕਿ ਪਹਿਲਾਂ ਕੁੰਮਾ ਮਾਸ਼ਕੀ ਪਹੁੰਚੇ। ਕੁੰਮਾ ਮਾਸ਼ਕੀ ਤੋਂ ਜਿਹੜਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਪਾਰ ਨਹੀਂ ਕਰ ਪਾਏ ਸੀ ਸਰਸਾ ਨਦੀ ਨੂੰ, ਤੇ ਉਸ ਨਦੀ ਨੂੰ ਖੁਦ ਕੁੰਮਾ ਮਾਸ਼ਕੀ ਨੇ ਆਪਣੀ ਕਿਸ਼ਤੀ ਦੇ ਵਿੱਚ, ਆਪਣੀ ਬੇੜੀ ਦੇ ਵਿੱਚ ਪਾਰ ਕਰਾਇਆ। ਗੰਗੂ ਬ੍ਰਾਹਮਣ ਦੇ ਨਾਲ ਇਸ ਥਾਂ ਤੇ ਪਹੁੰਚੇ, ਇਸ ਥਾਂ ਤੋਂ ਫਿਰ ਆਪਣੇ ਅਗਲੇ ਪੜਾਅ ਵੱਲ ਵਧੇ। ਸਾਡਾ ਵੀ ਅਗਲਾ ਪੜਾਅ ਐਮੀ ਸਾਹਿਬ ਹੈ, ਜਿੱਥੇ ਗੰਗੂ ਬ੍ਰਾਹਮਣ ਆਪਣੇ ਪਿੰਡ ਤੋਂ ਬਾਹਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਲੈ ਕੇ ਪਹੁੰਚਿਆ ਸੀ। ਰਾਤ ਵੇਲੇ ਫਿਰ ਉਹ ਆਪਣੇ ਘਰੇ ਲੈ ਕੇ ਗਿਆ ਸੀ। ਸੋ ਅਸੀਂ ਵੀ ਆਪਣੇ ਹੁਣ ਅਗਲੇ ਪੜਾਅ ਵੱਲ ਵਧਾਂਗੇ, ਉਸ ਥਾਂ ਤੇ ਜਾਵਾਂਗੇ, ਉੱਥੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਫਿਲਹਾਲ ਹੁਣ ਮੈਨੂੰ ਜਸਪ੍ਰੀਤ ਸਿੰਘ, ਕੈਮਰਾਮੈਨ ਧਨੰਜੇ ਸ਼ਰਮਾ ਨੂੰ ਦਿਓ ਇਜਾਜ਼ਤ। ਧੰਨਵਾਦ।